करना ने बचे मासा मासा मेरा बच्चा सेवा करता ही गुरु घर की मेरे बच्चे हुई है ਦੀ ਇਹ ਦਗਾ ਫੁੱਸਨੀ ਆਈ ਪੋਟਲੋਂ ਕਲੀਮਾਂ ਲੈਸਾਰੇ ਨੂੰ ਕਦੀ ਨਹੀਂ ਆਨ ਪਤਾ ਹੀ ਨਹੀਂ ਆ ਕੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਕਾਹਣਾ ਮੈਂ ਘਰੋਂ ਹੀ ਨਾ ਜਾਦ ਦਿੰਦੀ ਮੈਂ ਘਰੋਂ ਆਖਣ ਹੁੰਦੀ ਸੋਹਣੀ ਗੱਲ ਹੋਈ ਹੈ ਮੇਰੀ ਕੱਲ ਸਵੇਰੇ ਸਾਢੇ 8 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਐਂਦਾ ਸੀ ਕਿ ਬੜੀ ਗੱਲ ਹਾਂ ਬਸ ਇਹ ਹੀ ਕਹਿੰਦਾ ਮਮੀ ਮੈਂ ਆਂੜਿਆ ਤੁਸੀਂ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕਾਕਾ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਤ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਉਹਨੂੰ ਕਿਥੂ ਕਿਥੇ ਅੱਥਾਈ ਵੀਦੀਪੁਰੋਂ ਫਾੜਕ ਤੋਂ ਕੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜੇ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਜਿੱਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤਲਾ ਤਰਨ ਤਰਨ ਗੱਡੀ ਲਾ ਲ ਪਰ ਉੱਥੋਂ ਕਿੱਧਰ ਪਹੁੰਚੇ ਨਹੀਂ ਗਿਆ ਉਹਨਾਂ ਨੂੰ ਰਾਤ ਚ ਕੇ ਲਿਆ ਕਿਸੇ ਨੇ ਸਕੂਰਾ ਪਿੱਛੋਂ ਸੀਆਰਡੀ ਦਿੱਤੀ ਪਈ ਉਹ ਆਣ ਲਈ ਗੱਡੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਜੰਤੀਪੁਰਿਆ ਤੇ ਇੱਕ ਪੁਲਿਸ ਮਾਜੰਦੇ ਘਰ ਬੰਬਲਾਸ ਕੀਤਾ ਉਹਨਾਂ ਨੂੰ ਚਿਹਦਾ ਹੱਥ ਨਹੀਂ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ नहीं ये झूठा जाम लाया गया मेरे बच्चे बचे मेरे बच्चे ने झूठा इलजाम लाया बच्चा नहीं, बच्चा नहीं है मेनू पता मेरा बच्चा नहीं <laughs> करनी मेरा बच्चा थोड़ी तो वापस आ जाने बस नहीं, नहीं है मैं अपने बच्चे चाहिए था अपने ਮੇਰਾ ਬੱਚਾ ਲੋਕੀ ਮੈਂ ਉਹ ਹੀ ਕਹਿਣਾ ਕਿ ਨਜਾਇਜ਼ ਕਿਵੇਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਕੋਈ ਨਹੀਂ ਬੇਰ ਮੜਾ ਹਾਲ ਕਰਦੇ ਕੀ ਕਰੀਏ ਮੰਗ ਕੀ ਕਰਦੇ ਮੰਗ ਇਹਨਾਂ ਨੂੰ ਪੁੱਛਣਾ ਚਾਹੀਦਾ ਪੁੱਛੋ ਲਿਆ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪਛੋਕੇ ਭੈਣ ਭਰਾ ਨੂੰ ਇਹ ਬੰਦਾ ਮਾਰਿਆ ਜਾਂ ਕੀ ਕਰਨਾ ਯਾਨੀ ਬੱਚਾ ਕਹਿੰਦੇ ਕਿ ਆਹ ਵੇਖਿਆ ਜਿਹਨੇ ਉਹਦੇ ਨਾਲ ਜਿਹ ਕਿਸੇ ਨੇ ਨਾਲ ਖੜਿਆ ਉਹ ਵੀ ਮੈਨੂੰ ਦੱਸਣ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਦਿਲੋਂ ਪੰਨ ਜਿਆਜੋਂ ਡਿਆ ਬਿਲਕੁਲ ਜਿਆਜੋਂ ਡਿਆ ਹਜੇ ਦੀ ਇਹ ਬੱਤ ਲੁਕਾਣਿਆ ਕਿ ਇਹ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਦਾ ਕੰਡਣਾ ਕੀਤਾ ਇਹ ਕੀ ਕਰਦੇ ਨੇ ਮੈਨੂੰ ਸਮਝ ਤੁਰੇ ਲੱਗਦੀ ਤੇ ਜਿੰਨੇ ਜਦੂ ਮਾਰਦੇ ਨੇ ਨਾ ਤਾਂ ਕਹਿੰਦੇ ਨੇ ਕਾਊਂਟਰਾਂ ਨੇ ਮਤਲਬ ਮਾਰੇ ਇਹੋ ਗੱਲ ਕਰਦਾ ਕਿ ਸਦਾ ਕੀ ਹੱਬ ਤਾਂ ਕਰੋ ਨਾ ਕੋਈ ਮੈਨੂੰ ਦੇ ਨਾਲ